ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। I think ਤੁਸੀਂ ਸਾਰੇ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਅੱਜ ਅਸੀਂ ਜਾ ਰਹੇ ਹਾਂ ਮੇਲਾ ਵੇਖਣ ਬਾਬਾ ਬੂਟਾ ਭਗਤ ਜੀ ਦਾ ਟਾਂਡੇ। ਤੇ ਇਹ ਮੇਲਾ ਹੈ ਜੀ 17 ਤਰੀਕ ਤੋਂ ਲੈ ਕੇ 19 ਤਰੀਕ ਤੱਕ ਮੇਲਾ ਲੱਗੇਗਾ। ਵੈਸੇ ਉਸ ਤੋਂ ਬਾਅਦ ਵੀ ਦੁਕਾਨਾਂ ਵਗੈਰਾ ਲੱਗੀਆਂ ਰਹਿੰਦੀਆਂ ਆ। ਆਓ ਜੀ, ਚੱਲਦੇ ਹਾਂ ਆਪਾਂ ਮੇਲਾ ਵੇਖਣ ਵਾਸਤੇ। ਗਰਮੀ ਬਹੁਤ ਹੁੰਦੀ ਆ ਦਿਨੇ, ਇਸ ਕਰਕੇ ਆਪਾਂ ਸ਼ਾਮ ਨੂੰ ਜਾਈਦਾ ਮੇਲਾ। ਅੱਜ ਹੀ ਜਾ ਰਹੇ ਹਾਂ ਵੈਸੇ, ਮੇਲੇ ਲੱਗਣ ਨੂੰ ਅੱਜ 3 ਦਿਨ ਹੋ ਗਏ ਆ, ਪਰ ਅੱਜ ਜਾ ਰਹੇ ਹਾਂ। ਇਹ ਹੈਗਾ ਜੀ 17 ਤਰੀਕ ਦਾ vlog. ਤੇ ਸਾਰੀ ਸੰਗਤ ਜ਼ਿਆਦਾਤਰ ਰਾਤ ਨੂੰ ਜਾਂਦੀ ਹੈ, ਦਿਨੇ ਬਹੁਤ ਘੱਟ ਜਾਂਦੀ ਹੈ ਸੰਗਤ। ਲੋਕ ਦਿਨੇ ਸਾਰੇ ਜਾਂਦੇ ਆ ਮੇਲਾ ਵੇਖਣ। ਪਹਿਲੇ ਦਿਨ ਰਾਤ ਨੂੰ ਸਿੰਗਰ ਆਉਂਦੇ ਆ ਤੇ ਜਿਹੜਾ ਲਾਸਟ ਦਿਨ, ਜਿੱਦਾਂ ਅੱਜ 19 ਤਰੀਕ ਲਾਸਟ ਹੋਊਗਾ, ਉਸ ਦਿਨ ਜਾਗਰਣ ਕਰਵਾਉਂਦੇ ਆ, ਜਗਰਾਤਾ। ਤੇ 3 ਤੋਂ 4 ਦਿਨ ਲੱਗਦਾ ਹੈ। ਵੈਸੇ ਦੁਕਾਨਾਂ ਉਸ ਤੋਂ ਬਾਅਦ ਵੀ ਲੱਗੀਆਂ ਰਹਿੰਦੀਆਂ, ਘੱਟੋ ਘੱਟ 15 ਦਿਨ ਦੁਕਾਨਾਂ ਲੱਗੀਆਂ ਰਹਿੰਦੀਆਂ। ਸੰਗਰਾਂਦ ਤੋਂ 5-6 ਦਿਨ ਪਹਿਲਾਂ ਦੁਕਾਨਾਂ ਲੱਗਣੀ ਸ਼ੁਰੂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਪਹਿਲੀ ਤਰੀਕ ਤੱਕ ਦੁਕਾਨਾਂ ਲੱਗਦੀਆਂ। ਲਓ ਜੀ, ਇੱਥੇ ਲੱਗਾ ਹੋਇਆ ਆਈਸਕ੍ਰੀਮ ਦਾ ਲੰਗਰ ਤੇ ਆਪਾਂ ਖੜ੍ਹ ਗਏ ਆ ਲਾਈਨ 'ਚ ਕੋਨ ਵਾਲੀ ਆਈਸਕ੍ਰੀਮ ਖਾਣ ਵਾਸਤੇ। ਲਓ ਜੀ, ਆਪਾਂ ਆਈਸਕ੍ਰੀਮ ਲੈ ਕੇ ਤੁਰ ਪਏ ਹਾਂ ਅੱਗੇ। ਦੇਖੋ ਜੀ ਮੇਲੇ ਦੀਆਂ ਰੌਣਕਾਂ। ਉਹ ਸਾਹਮਣੇ ਹੈ ਬੂਟਾ ਭਗਤ ਜੀ ਦਾ, ਬਾਬਾ ਜੀ ਦਾ ਮੰਦਿਰ, ਉਸ ਤੇ ਲੜੀਆਂ ਲੱਗੀਆਂ ਹੋਈਆਂ। ਇੱਧਰ ਸਾਹਮਣੇ ਹੈਗੀ ਜੂਸ ਦੀ ਦੁਕਾਨ, ਮੰਦਿਰ ਵਾਲਿਆਂ ਦੀ ਦੁਕਾਨ ਹੈ। ਦੇਖੋ ਦੁਕਾਨਾਂ, ਚੋਰੀ ਚਕਾਰੀ ਦਾ ਵੀ ਡਰ ਰਹਿੰਦਾ ਹੈ। ਮੈਨੂੰ ਭਾਜੀ ਕਹਿ ਰਹੇ ਸੀ ਫੋਨ ਵਿੱਚ ਪਾ ਲਾ, ਪਰ ਮੈਂ ਫਿਰ ਵੀ ਚੋਰੀ ਚੋਰੀ video ਬਣਾ ਰਹੀ ਸੀਗੀ। ਕਿੰਨਾ ਸੋਹਣਾ ਲੱਗ ਰਿਹਾ ਹੈ ਬੂਟਾ ਭਗਤ ਜੀ ਦਾ। ਸੰਗਤ ਮੱਥਾ ਟੇਕਣ ਵਾਸਤੇ ਲਾਈਨ 'ਚ ਲੱਗੀ ਹੋਈ। ਦੇਖੋ ਜੀ, ਸੰਗਤ ਲੱਗੀ ਹੋਈ ਹੈ ਮੱਥਾ ਟੇਕਣ ਵਾਸਤੇ ਲਾਈਨ 'ਚ। ਕਿੰਨੇ ਸੋਹਣੇ ਫਲਾਵਰ। ਇੱਥੇ ਰਸ਼ ਬਹੁਤ ਜ਼ਿਆਦਾ ਹੋ ਗਿਆ। ਖਾਣ ਪੀਣ ਦੀ ਹਰ ਇੱਕ ਚੀਜ਼, ਲੰਗਰ, ਕੜ੍ਹੀ ਚੌਲ, ਰਾਜਮਾਂਹ ਚੌਲ, ਦਾਲ ਚੌਲ, ਫਿਰ ਆਈਸਕ੍ਰੀਮ ਦਾ ਲੰਗਰ, ਠੀਕ ਆ, ਠੰਡੇ ਮਿੱਠੇ ਜਲ ਦੀ ਛਬੀਲ। ਤੇ ਦਿਨੇ ਲੰਗਰ ਬਹੁਤ ਹੁੰਦੇ ਆ।
ਜਿੱਥੇ ਤੱਕ ਮੰਦਿਰ ਹੈ ਉੱਥੇ ਤੱਕ ਜਿਹੜਾ ਉੱਪਰ ਚਾਨਣੀ ਲਗਾਈ ਹੋਈ ਆ। ਚਲੋ ਜੀ, ਚੱਲਦੇ ਹਾਂ ਆਪਾਂ ਅੱਗੇ। ਦੇਖੋ ਸੰਗਤ, ਜਿਉਂ ਜਿਉਂ ਰਾਤ ਹੁੰਦੀ ਹੈ ਤਿਉਂ ਤਿਉਂ ਸੰਗਤ ਜ਼ਿਆਦਾ ਆਉਣ ਲੱਗ ਜਾਂਦੀ ਆ। ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਮੇਲਾ।
ਇਹ ਦੇਖਣਾ।
ਲਓ ਜੀ, ਆਪਾਂ ਪਹੁੰਚ ਚੱਲੇ ਹਾਂ ਲੱਗੇ ਹੋਏ ਆ ਸੰਧੂਰੇ। ਆਓ ਜੀ, ਵੇਖੋ।
ਆਹ ਵਾਲੇ ਪੰਘੂੜੇ ਤੇ ਬੈਠਣ ਤੋਂ ਕਿਸ ਕਿਸ ਨੂੰ ਡਰ ਲੱਗਦਾ, ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਸ ਨੂੰ ਵਧੀਆ ਲੱਗਦੇ ਆਹ ਵਾਲੇ ਪੰਘੂੜੇ ਤੇ ਝੂਟੇ ਲੈਣੇ? ਚੰਡੋਲ ਕਹਿੰਦੇ ਆ। ਔਰ ਕਿਸ਼ਤੀ ਵਾਲੀ ਵੀ ਸੀਗੀ, ਬੇੜੀ ਵਾਲੀ ਜਿਹੜੀ ਹੁੰਦੀ ਆ, ਉਹ ਵੀ ਸੀਗੀ। ਤੇ ਤਕਰੀਬਨ ਹਰ ਤਰ੍ਹਾਂ ਦੇ ਝੂਟੇ ਲੈਣ ਵਾਸਤੇ ਸੀਗਾ, ਬੱਚਿਆਂ ਵਾਸਤੇ ਅਲੱਗ ਸੀਗਾ, ਵੱਡਿਆਂ ਵਾਸਤੇ ਅਲੱਗ। ਦੇਖੋ ਜੀ, ਹਰ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ ਇੱਥੇ। ਕੱਪ, ਗਲਾਸ, ਕੱਚ ਦੇ ਗਲਾਸ, ਹਰ ਇੱਕ ਚੀਜ਼ ਮਿਲਦੀ ਹੈ ਇੱਥੇ। ਤੇ ਤੁਹਾਨੂੰ ਬਾਕੀ ਮੈਂ vlog ਫਿਰ ਪਾਵਾਂਗੀ, ਕਿਉਂਕਿ ਪੂਰੀ video ਨਹੀਂ ਬਣੀ ਮੇਰੇ ਕੋਲੋਂ।
ਬਾਕੀ ਦਾ vlog ਮੈਂ ਫਿਰ ਪਾਵਾਂਗੀ। ਕੋਈ ਰਾਤ ਦਾ ਟਾਈਮ ਹੈ, ਇੱਕ ਫੋਨ ਦਾ ਵੀ ਡਰ ਲੱਗਦਾ ਰਹਿੰਦਾ ਕੋਈ ਖੋਹ ਨਾ ਲਵੇ, ਇਸ ਕਰਕੇ ਕੋਸ਼ਿਸ਼ ਕਰਾਂਗੇ ਕਿਸੇ ਵੇਲੇ ਦਿਨੇ ਆਉਣ ਦੀ। ਕੋਈ ਦਿਨੇ ਜਿੱਦਾਂ ਕਈ ਵਾਰੀ ਮੌਸਮ ਠੰਡਾ ਹੋ ਜਾਂਦਾ ਤੇ ਸੰਗਤ ਦਿਨੇ ਘੱਟ ਹੁੰਦੀ ਆ, ਕੋਸ਼ਿਸ਼ ਕਰਾਂਗੇ ਦਿਨੇ video ਬਣਾ ਕੇ ਪਾਵਾਂਗੇ ਆਪਾਂ। ਤੁਸੀਂ ਕਰੋ ਇੰਜੋਏ ਮੇਲਾ। ਪਲੀਜ਼ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ video ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਭਾਂਡੇ ਹਰ ਤਰ੍ਹਾਂ ਦੇ, ਲੋਹੇ ਦੇ ਭਾਂਡੇ ਸੀਗੇ। ਦੇਖੋ, ਸਮਾਨ ਲੈਣਾ ਪਰ ਮੈਂ ਲਾਸਟ 'ਚ ਲਵਾਂਗੀ, ਜਿੱਦਾਂ ਅੱਜ ਲਾਸਟ ਦਿਨ ਹੈ 19 ਤਰੀਕ ਨੂੰ, ਉਸ ਤੋਂ ਅਗਲੇ ਦਿਨ ਜਾ ਕੇ ਆਪਾਂ ਲੈ ਕੇ ਆਵਾਂਗੇ ਸਮਾਨ ਜੋ ਵੀ ਲੈਣਾ, ਕਿਉਂਕਿ ਇੱਥੋਂ ਸਮਾਨ ਲਿਆ ਹੁੰਦਾ ਤੇ ਇੱਕ ਸਾਲ ਸਾਡਾ ਨਿਕਲ ਜਾਂਦਾ। ਟਰੇਆ ਵਗੈਰਾ, ਕੱਪ, ਗਲਾਸ ਵਗੈਰਾ ਦਾ ਇੱਕ ਸਾਲ ਤੱਕ ਕੁਝ ਨਹੀਂ ਹੁੰਦਾ। ਜਦੋਂ ਪਤਾ ਲੱਗਦਾ ਮੇਲਾ ਆਉਣੇ ਵਾਲਾ, ਟੁੱਟਣ ਲੱਗ ਪੈਂਦੇ ਆ। ਟਰੇਆਂ ਸੀਗੀਆਂ ਦੋ, ਟੁੱਟ ਗਈਆਂ ਕੱਲ੍ਹ। ਦੇਖੋ ਜੀ, ਗੋਲ ਗੱਪੇ, ਪਾਪੜ, ਹਰ ਇੱਕ ਚੀਜ਼ ਸੀ ਮੇਲੇ 'ਚ। ਪਰ ਹੈਗੀ ਸਾਰੀ ਮੁੱਲ ਦੀ ਸੀ, ਫ੍ਰੀ ਇਹ ਨਹੀਂ ਸੀਗਾ। ਲੰਗਰ, ਆਈਸਕ੍ਰੀਮ ਦੇ ਲੰਗਰ ਤੇ ਕੜ੍ਹੀ ਚੌਲ ਤੇ ਠੰਡੇ ਮਿੱਠੇ ਜਲ ਦੀ ਛਬੀਲ, ਇਹ ਲੰਗਰ ਸੀਗਾ। ਅੱਜ ਤਾਂ 19 ਤਰੀਕ ਨੂੰ ਲੱਗੇਗਾ, ਟਿੱਕੀਆਂ ਦਾ ਲੰਗਰ ਲੱਗੇਗਾ, ਹੋਰ ਵੀ ਬਹੁਤ ਕੁਝ ਖਾਣ ਨੂੰ ਮਿਲੇਗਾ। ਚਲੋ ਠੀਕ ਹੈ ਜੀ, ਤੁਸੀਂ ਕਰੋ ਮੇਲਾ ਇੰਜੋਏ। ਮਿਲਦੇ ਹਾਂ ਫਿਰ ਨੈਕਸਟ vlog 'ਚ। Bye bye, thank you. Please ਜੇਕਰ ਚੈਨਲ ਤੇ ਨਿਊ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਬਾਏ ਬਾਏ, ਤੁਸੀਂ ਕਰੋ ਮੇਲਾ ਇੰਜੋਏ ਤੇ ਆਪਾਂ ਕੁਝ ਖਾ ਲਈਏ। ਆਪਾਂ ਨੂੰ ਤਾਂ ਬਸ ਪਾਣੀ ਪੂਰੀ, ਗੋਲ ਗੱਪੇ ਖਾਣ ਨੂੰ ਚਾਹੀਦੇ ਆ। ਆਹ ਹੱਥ ਦੇ ਬਣੀਆਂ ਹੋਈਆਂ ਚੀਜ਼ਾਂ ਨੇ ਸਾਰੀਆਂ ਆਹ। ਉਹ ਮੈਨੂੰ ਬਹੁਤ ਵਧੀਆ ਲੱਗੇ। 50 ਰੁਪਏ, 50 ਰੁਪਏ, 50 ਰੁਪਏ ਸੇਲ ਭਾਂਡਿਆਂ ਦੀ। ਇੱਦਾਂ ਰੌਲਾ ਪੈ ਰਿਹਾ ਸੀਗਾ।
10 ਰੁਪਏ ਸੇਲ, 50 ਰੁਪਏ ਸੇਲ, 170 ਦੇ ਦੋ, 90 ਦੇ ਇੱਕ। ਪਰਦੇ ਵਗੈਰਾ, ਸਿਰਹਾਣਿਆਂ ਦੇ ਕਵਰ, ਫਿਰ ਟੈਡੀ ਬੀਅਰ ਵਗੈਰਾ ਸਾਰਾ ਕੁਝ ਸੀਗਾ। ਨਿੱਕੇ ਨਿੱਕੇ ਡੋਗੀ ਬਣੇ ਹੋਏ ਸੀਗੇ, ਬਹੁਤ ਕੁਝ ਸੀਗਾ। ਜੇ ਇਕੱਲੀ ਇਕੱਲੀ ਚੀਜ਼ ਤੇ video ਬਣਾਉਣ ਲੱਗ ਪਈ, vlog ਮੇਰਾ ਘੱਟੋ ਘੱਟ 1.5-2 ਘੰਟੇ ਦਾ vlog ਬਣੇਗਾ। ਉਹ ਸਾਹਮਣੇ ਲੱਗੇ ਹੋਏ ਆ ਝੂਲੇ, ਇਹ ਪਰਦੇ ਵਗੈਰਾ ਲੱਗੇ ਹੋਏ ਆ, ਟੇਬਲ ਤੇ ਕੱਪੜਾ ਵਿਛਾਉਣ ਵਾਸਤੇ ਹਰ ਇੱਕ ਚੀਜ਼ ਮਿਲਦੀ ਹੈ ਮੇਲੇ ਤੇ। ਸੂਟ ਸੀਗੇ 250 ਦੇ ਇੱਕ, 500 ਦੇ ਦੋ। ਇੱਥੇ ਆਪਾਂ ਰੁਕਾਂਗੇ ਤੇ ਖਾਵਾਂਗੇ ਗੋਲਗੱਪੇ। ਚਲੋ ਜੀ, ਬਾਏ ਬਾਏ, thank you. ਘਰ ਆ ਕੇ ਪ੍ਰਿੰਸ ਨੂੰ ਕਰਕੇ ਦਿਖਾਇਆ ਸੀਗਾ ਟਰਾਈ, ਸੂਟ ਟਰਾਈ ਕਰਕੇ ਕਿੰਨਾ ਸੋਹਣਾ ਲੱਗ ਰਿਹਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ vlog 'ਚ। Bye bye, thank you.